ਭਗਵੰਤ ਦੀ ਮਾਨ ਦੀ ਦਾ ਸਰਕਾਰ ਜੀ ਬੇੜਾ ਗੋਲੀ ਕਰਤਾ ਸਭ ਲੋਕਾਂ ਦਾ ਇਹਨਾਂ ਨੇ ਤਾਂ। ਹਾਂ, ਅਸੀਂ ਤਾਂ ਹੁਣ ਕਹਿੰਦੇ ਵੀ ਜੇ ਅਕਾਲੀ ਦਲ ਆ ਜੇ ਦੁਬਾਰੇ, ਇਹਨਾਂ ਨੇ ਬਹੁਤ ਕੁਝ ਕੀਤਾ ਲੋਕਾਂ ਦਾ, ਬੜਾ ਕੁਝ, ਜਿੰਨਾ ਵੀ ਕਹਿ ਦਿਓ, ਆਟਾ ਦਾਲਾਂ ਜਿੰਨਾ ਵੀ ਸਕੀਮਾਂ ਆ, ਜਿਹੜਾ ਏਮਜ ਬਣਾਇਆ ਇਹ ਵੀ ਵਿਚਾਰੇ ਨੇ ਇਹਨਾਂ ਨੇ ਬਣਾਇਆ, ਬਹੁਤ ਕੁਝ ਬਣਾਇਆ। ਅਸੀਂ ਤਾਂ ਇਹ ਚਾਹੁੰਦੇ ਜੀ ਇਹ ਬਾਦਲ ਸਾਹਿਬ ਆ ਜਾਣ ਦੁਬਾਰੇ ਤਾਂ ਚੰਗੀ ਗੱਲ ਆ। ਹਰਸਿਮਰਤ ਜਿੱਤ ਜੇ ਪਹਿਲੇ ਨੰਬਰ ਤੇ ਜਿੱਤੇ ਤਾਂ ਚੰਗੀ ਗੱਲ ਆ।
ਤੁਸੀਂ ਲਾਸਟ ਰਹਿ ਰਹੇ ਹੋ ਇੱਥੇ, ਪ- ਪੰਜਾਬ ਦੇ ਲਾਸਟ ਪਿੰਡਾਂ 'ਚ ਰਹਿ ਰਹੇ ਹੋ, ਇੱਥੋਂ ਤੱਕ ਸਹੂਲਤਾਂ ਮਿਲਦੀਆਂ ਗੀਆਂ?
ਹਾਂਜੀ, ਬਾਦਲ ਦੇ ਸਾਹਿਬ ਤਾਂ ਜਦੋਂ ਇਹ ਸੀਗੇ ਜੀ, ਸਾਨੂੰ ਬਾਹਲਾ ਕੁਝ ਮਿਲਦਾ ਸੀ।
ਅੱਛਾ।
ਹਾਂਜੀ, ਬਹੁਤ ਕੁਝ ਮਿਲਦਾ ਸੀ, ਜਿੰਨਾ ਵੀ ਕਹਿੰਦੇ ਸੀ ਨਾ ਜ਼ਬਾਨ 'ਚ ਉਹਨਾਂ ਮਿਲਦਾ ਸੀ ਸਾਨੂੰ।
ਹੂੰ ਨਹੀਂ, ਭਗਵੰਤ ਮਾਨ ਤਾਂ ਕਹਿ ਰਹੇ ਨੇ ਵੀ ਸਾਡੀ ਸਰਕਾਰ ਨੂੰ ਤਾਂ ਹਲੇ ਥੋੜਾ ਟਾਈਮ ਹੀ ਹੋਇਆ, ਦੋ ਸਾਲ ਹੀ ਹੋਏ ਨੇ, ਅਸੀਂ ਕਰਾਂਗੇ, ਸਾਨੂੰ ਤਾਂ ਟਾਈਮ ਨਹੀਂ ਦਿੱਤਾ ਇਹਨਾਂ ਨੇ। ਕਹਿੰਦੇ ਦੂਜੀਆਂ ਸਰਕਾਰਾਂ ਨੇ ਲੁੱਟ ਕੇ ਖਾ ਲਿਆ ਪੰਜਾਬ।
ਇਹ ਤਾਂ ਜੀ ਪੇਟੀਆਂ ਸੰਭਾਲੇ ਨਹੀਂ ਜਾਂਦੇ, ਜਿਹੜੇ ਨੇ ਹਜ਼ਾਰ ਹਜ਼ਾਰ ਬੁੜੀਆਂ ਦਾ ਕੀਤਾ ਸੀ ਉਹ ਵੀ ਉਹ ਵੀ ਵਾਧੂ ਕਰਤਾ।
ਹੂੰ ਹੂੰ
ਆ ਜਿਹੜੀ ਕਣਕ ਸੀਗੀ ਸੈਂਟਰ, ਜਿਹੜੀ ਕਣਕ ਸੈਂਟਰ ਦੀ ਆਉਂਦੀ ਸੀਗੀ, ਉਹ ਤਾਂ ਦੇਖੋ ਆਉਂਦੀ ਹੈ ਸੈਂਟਰ ਵਾਲੀ ਤਾਂ, ਤੇ ਇਹਨੇ ਆਪਦੇ ਜਿਹੜਾ ਸਾਡਾ ਕੋਟਾ ਸੀਗਾ ਇਹ ਖਾ ਗਿਆ।
ਹੂੰ ਅੱਛਾ, ਐਸੀ ਕੋਟਾ ਸੀ ਜਿਹੜਾ?
ਐਸੀ ਕੋਟਾ ਸੀ ਜਿਹੜਾ ਸੈਂਟਰ ਆਪਣੇ ਇੱਥੋਂ ਦਾ ਮੁੱਖ ਮੰਤਰੀ ਨੇ ਦੇਣਾ ਸੀ, ਉਹ ਤਾਂ ਖਾ ਗਿਆ। ਜਿਹੜਾ ਸੈਂਟਰ ਦਾ ਆਉਂਦਾ ਉਹ ਮਿਲਦਾ ਸਾਨੂੰ ਜਿਹੜਾ ਪੰਜ ਕਿਲੋ।
ਪੰਦਰਾਂ ਕਿਲੋ ਹੁੰਦੀ ਹੈ। ਪੰਦਰਾਂ
ਹਾਂਜੀ।
ਆ
ਹੁਣ ਕਿੰਨੀ ਕਣਕ ਆਉਂਦੀ ਹੈ?
ਹੁਣ ਆਉਂਦੀ ਹੈ ਜੀ ਪੰਜ ਕਿਲੋ ਇੱਕ ਮਹੀਨੇ ਦੀ।
ਹੂੰ ਤੁਸੀਂ ਬਦਲਾ ਲਿਆਂਦਾ ਸੀ ਵੋਟਾਂ ਪਾ ਕੇ ਵੀ ਭਗਵੰਤ ਮਾਨ ਦੀ ਸਰਕਾਰ ਲੈਂਦੀ।
ਅਸੀਂ ਤਾਂ ਜੀ ਕਾਹਨੂੰ ਬਦਲਾਉਂਦੇ ਸੀ, ਲੋਕਾਂ ਦੀ ਲਹਿਰ ਹੀ ਇਹੋ ਜਿਹੀ ਹੋ ਗਈ ਬਸ ਨਾ, ਬੇੜਾ ਗੁੱਲੀ ਕਰਤਾ ਜਮਾ, ਮਾਰ ਕੇ ਰੱਖਤੇ ਲੋਕ।
ਹੂੰ ਦੋ ਸਾਲ ਹੀ ਹੋਏ ਨੇ, ਦੋ ਸਾਲਾਂ ਚ ਕਾਹਤੋਂ ਅੱਕ ਗਏ ਇੰਨਾ?
ਅਜੇ ਤਾਂ ਦੋ ਸਾਲ ਦੇ ਜਿਹੜੇ ਰਹਿ ਗਏ ਤਾਂ ਮਸੇ ਕੱਟਣੇ, ਜੇ ਕਿਤੇ ਇਹ ਆ ਜਾਣ ਤਾਂ ਕੁਛ ਨਾ ਕੁਛ। ਇੱਥੇ ਦੇਖੋ ਜੀ, ਮੈਂ ਕਹਿੰਦਾ ਵੀ ਇੰਨਾ ਰੁਪਈਆ ਸਿੱਟਿਆ, ਨਾਲੇ ਵਿਚਾਰੇ ਹਾਰੇ ਹੋਏ ਸੀ।
ਹੂੰ ਹੂੰ
ਹਰਸਿਮਰਤ ਨੇ ਇੰਨੇ ਰੁਪਈਏ ਸਿੱਟੇ, ਸਾਡੇ ਸਭ ਖ- ਗਲੀਆਂ ਨਾਲੀਆਂ ਪੱਕੀਆਂ ਬਣਾਤੀਆਂ, ਬਹੁਤ ਰੁਪਈਏ ਵੰਡੇ ਨੇ।
ਹੂੰ
ਤੇ ਇਹਦਾ ਮੈਂ ਕਹਿੰਦਾ ਸਾਡੇ ਲੱਖ ਰੁਪਈਆ ਵੀ ਨਹੀਂ ਆਇਆ ਇੱਕ ਪਿੰਡ ਦੇ ਵਿੱਚ।
ਹੂੰ ਕਾਂਗਰਸ ਦੀ ਸਰਕਾਰ ਰਹੀ ਹੈ ਪਿੱਛੇ, ਉਹਨਾਂ ਨੇ ਕੁਝ ਕੀਤਾ ਸੀ ਤੁਹਾਡਾ ਬਕਾ?
ਹਾਂਜੀ, ਕਾਂਗਰਸ ਇਹਨਾਂ ਨਾਲੋਂ ਚੰਗੀ ਸੀ।
ਅੱਛਾ।
ਪਹਿਲੇ ਨੰਬਰ ਤੇ ਬਾਦਲ, ਦੂਜੇ ਤੇ ਤੇ ਇਹ ਤਾਂ ਬਸ ਜਮਾ ਸਭ ਬੇ- ਬੇੜਾ ਗੁੱਲੀ ਕਰਤਾ।
ਹੂੰ
ਹੁਣ ਜਿਹੜੇ ਲੀਡਰ ਆਉਂਦੇ, ਸੁਣਦੇ ਉਹਨਾਂ ਦੀਆਂ ਗੱਲਾਂ ਬਾਤਾਂ, ਕੀ ਕਹਿੰਦੇ ਨੇ,
ਹਾਂ, ਸੁਣਦੇ ਆ ਸਾਰੇ ਹੀ ਜੀ, ਸਾਰੇ ਸੁਣ ਬਿਲਕੁਲ ਨ- ਨਰਕਾਂ ਦੇ
ਕਿਵੇਂ ਲੱਗਦੀਆਂ?
ਮਾਤਾ ਆ ਜਾਓ ਤੁਸੀਂ ਇੱਧਰ ਆਏ।
ਅਧਿਕਾਰੀ ਹੈ, ਬਿਲਕੁਲ ਨਰਕਾਂ ਦੇ ਅਧਿਕਾਰੀ। ਬਾਦਲ ਕੀ ਸਰਕਾਰ ਵਰਗੀ ਕੋਈ ਸਰਕਾਰ ਨਹੀਂ ਹੈ। ਕਾਂਗਰਸ ਨੇ ਵੀ ਫੇਲ ਕਰਤੇ, ਭਗਵੰਤ ਮਾਨ ਨੇ ਜਮੇ ਰਗੜਤੇ ਹੈ ਜੀ। ਬਾਦਲ ਦੀ ਸਰਕਾਰ ਤੋਂ ਇਲਾਵਾ ਹੋਰ ਕੋਈ ਸਰਕਾਰ ਨਹੀਂ ਬਣੀ।
ਭਗਵੰਤ ਮਾਨ ਤਾਂ ਕਹਿੰਦਾ ਪਹਿਲਾਂ ਵਾਲੇ ਸਾਰੇ ਲੋਟੂ ਸੀ ਮੈਂ।
ਨਾ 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 ਜੀ ਨਾ, ਲੋਟੂ ਕਿਹੜੇ ਸੀ, ਮਾਰ ਕੇ ਰੱਖਦੇ।
ਜਿਹੜੇ ਲੋਟੂ ਜੇ ਮਾਰ ਕੇ ਰੱਖਤੇ ਇਹਨਾਂ ਦਾ
ਨਹੀਂ, ਉਹ ਤਾਂ ਕਹਿ ਰਹੇ ਨੇ ਵੀ ਇਹਨਾਂ ਨੇ ਤਾਂ ਸੱਤਰ ਸਾਲਾਂ 'ਚ ਲੁੱਟ ਕੇ ਖਾ ਲਿਆ ਪੰਜਾਬ, ਇਹ ਤਾਂ ਸਾਡੀ ਸਰਕਾਰ ਹੀ ਵਧੀਆ ਹੀ ਹੈ।
ਜਿਹੜੀ ਇਹਨੇ ਪੱਚੀ ਸੌ ਪੈਨਸ਼ਨ ਗਈ ਸੀ, ਉਹ ਪੰਦਰਾਂ ਸੌ ਵੀ ਮਤਲਬ ਇੱਕ ਮਹੀਨਾ ਰੋਕ ਕੇ ਦਿੰਦਾ।
ਇਹਨਾਂ ਦੇ ਤਾਂ ਹੁਣ ਡਲੇ ਵੱਜਣਗੇ ਜੀ, ਡਲੇ।
ਹਾਂਜੀ।
ਇਹਨਾਂ ਦੇ ਤਾਂ ਡਲੇ ਵੱਜਣਗੇ ਹੁਣ ਪਿੰਡਾਂ ਦੇ ਵਿੱਚ ਭਗਵੰਤ ਮਾਨ ਦੇ ਤਾਂ। ਹਾਂਜੀ
ਉਹ ਤਾਂ ਭਗਵੰਤ ਮਾਨ ਨੇ ਕਹਿੰਦਾ ਡਲਾ ਤਾਂ ਡਲਾ ਹੋਤਾ ਹੈ, ਡਲਾ ਤਾਂ ਡਲਾ ਹੋਤਾ ਹੈ।
ਹਾਂਜੀ, ਡਲੇ ਵੱਜਣਗੇ ਇਹਨਾਂ ਦੇ ਤਾਂ।
ਉਹ ਕਾਹਤੋਂ ਵੱਜਣਗੇ ਜੀ? ਇਹ ਤਾਂ ਇਹਨਾਂ ਨੇ ਤਾਂ ਕਰਪਸ਼ਨ ਵੀ।
ਜੋ ਕੀਤਾ ਹੀ ਕੁਛ ਨਹੀਂ ਜੀ ਕਿਸੇ ਦਾ।
ਨਰਮਾ ਦੇਖੋ, ਜਿਹੜੀਆਂ ਬੁੜੀਆਂ ਨੂੰ ਇਹਨਾਂ ਨੇ ਹਜ਼ਾਰ ਹਜ਼ਾਰ ਕਿਹਾ, ਉਦੋਂ ਲਾਰੇ ਲਾ ਲਾ ਕੇ ਇਹਨਾਂ ਨੇ ਕੋਈ ਕਿਸੇ ਨੂੰ ਨੌਕਰੀ ਨਹੀਂ ਲਵਾਇਆ, ਕੋਈ ਕਿਸੇ ਨੂੰ ਇਹਨਾਂ ਨੇ ਆਟਾ ਦਾਲ ਨਹੀਂ ਦਿੱਤੀ, ਕੋਈ ਇਹਨਾਂ ਨੇ ਦੇਖੋ ਆਹ ਜਿਹੜਾ ਹਜ਼ਾਰ ਰੁਪਇਆ ਕਿਹਾ ਸੀ ਇਹ ਨਹੀਂ ਦਿੱਤਾ, ਕੁਛ ਨਹੀਂ ਦਿੱਤਾ ਇਹਨਾਂ ਨੇ ਦਾਲ।
ਨਹੀਂ, ਰਿਸ਼ਵਤਖੋਰੀ ਵੀ ਬੰਦ ਕੀਤੀ ਹੈ ਨਾ ਇਹਨਾਂ ਨੇ।
ਜਿਹੜੇ ਆਪਦੇ ਸੀਗੇ, ਜਿਹੜੇ ਆਪਦੇ ਗਰੀਬ ਜਨਤਾ ਨੂੰ ਕੁਛ ਨਹੀਂ ਦਿੱਤਾ, ਜਿਹੜੇ ਆਪਦੇ ਸੀ ਜ਼ਿਮੀਂਦਾਰਾਂ ਦੇ, ਉਹ ਜਿਵੇਂ ਜਿਵੇਂ ਹਿਸਾਬ ਸੀ ਉਹਨਾਂ ਨੂੰ ਦੇ ਦਿੱਤੇ।
ਨਹੀਂ, ਰਿਸ਼ਵਤਖੋਰੀ ਬੰਦ ਕੀਤੀ ਹੈ ਸਰਕਾਰ ਨੇ ਤਾਂ ਫਿਰ ਜਦੋਂ ਦੀ ਆਈ ਹੈ।
ਕੁਛ ਨਹੀਂ ਜੀ, ਉਦੋਂ ਵੱਧ ਚੱਲੀ ਜਾਂਦਾ ਕੰਮ। ਮੈਂ ਲੰਬਰਦਾਰ ਹਾਂ, ਮੈਂ ਤਹਿਸੀਲ 'ਚ ਰੋਜ਼ ਹੀ ਰਹਿੰਦਾ, ਪਰ ਜਿੰਨੀ ਰਿਸ਼ਵਤਖੋਰੀ ਪਹਿਲਾਂ ਸੀ ਉਦੋਂ ਵੱਧ ਗਈ, ਘਟੀ ਨਹੀਂ।
ਹੂੰ। ਅੱਛਾ।
ਹਾਂ, ਮੈਂ ਲੰਬਰਦਾਰ ਹਾਂ, ਮੈਂ ਰੋਜ਼ ਹੀ ਰਹਿੰਦਾ ਉੱਥੇ।
ਹੂੰ।
ਮੈਨੂੰ ਸਾਰਾ ਹੀ ਪਤਾ ਵੀ ਕਿੰਨਾ ਕਿੰਨੇ ਰੁਪਈਏ ਲੋਕ ਲੈਂਦੇ ਤੇ ਕਿੰਨੇ ਕਿੰਨੇ ਕੰਮ ਕਰਦੇ।
ਹੂੰ, ਉਧਰ ਕਰ ਲਓ ਗੱਲ। ਕੀ ਕਹੋ?
ਲੱਗਦਾ ਤੁਹਾਨੂੰ ਕਿਹੜੀ ਸਰਕਾਰ ਨੇ ਚੰਗੇ ਕੰਮ ਕਰੇ?
ਬਾਦਲ ਸਰਕਾਰ ਨੇ ਕਣਕ ਸਾਨੂੰ, ਮ- ਛੋਲੇ ਸਾਨੂੰ, ਮਾਂਹ ਸਾਨੂੰ, ਸਾਨੂੰ ਕਿਹੜੀ ਚੀਜ਼ ਨਹੀਂ ਦਿੱਤੀ ਇਹਨਾਂ ਨੇ? ਤਾਂ ਜਮਾਂ ਸਾਡੀ ਬੰਦ ਕਰਤੀ। ਰਹਿੰਦੇ ਖੁੰਦੇ ਜਿਹੜੇ ਗਰੀਬਾਂ ਦੇ ਕਾਰਡ ਵੀ ਕੱਟਤੇ ਇਹਨਾਂ ਨੇ, ਜਮਾਂ ਬੇੜਾ ਬਹਾਤਾ ਲੋਕਾਂ ਦਾ। ਹਜ਼ਾਰ ਹਜ਼ਾਰ ਬੁੜੀਆਂ ਨੂੰ ਕਹਿੰਦੇ ਦੇਵਾਂਗੇ, ਨਾ ਅਸੀਂ ਨੌਕਰੀਆਂ ਦੇਵਾਂਗੇ, ਘਰ ਘਰ ਭੱਤਾ, ਜੇ ਕੋਈ ਨੌਕਰੀ ਲੱਗੂ ਨੂੰ ਭੱਤਾ ਦੇਵਾਂਗੇ ਪੱਚੀ ਸੌ ਰੁਪਈਆ। ਇੱਕ ਠਿਆਨੀ ਕਿਸੇ ਨੂੰ ਢਾਈ ਸਾਲ ਹੋ ਗਏ।
ਕਹਿੰਦੇ ਕਹਿੰਦੇ ਜੇ ਕਿਸੇ ਦਾ ਕੁੱਕੜ ਮਰ ਗਿਆ ਉਹ ਵੀ ਦੇਵਾਂਗੇ ਕਹਿੰਦੇ।
ਹਾਂਜੀ।
ਜੇ ਕਹਿੰਦੇ ਕਿਸੇ ਦਾ ਕੁੱਕੜ ਮਰ ਗਿਆ ਉਹ ਵੀ ਦੇਵਾਂਗੇ।
ਹੂੰ।
ਇਹ ਦੇਣਾ ਕਰਨਾ ਕੀ ਸੀ ਇਹਨਾਂ ਨੇ?
ਨਹੀਂ, ਤੁਹਾਡੇ ਇਹਨਾਂ ਪਿੰਡਾਂ ਦੇ ਵਿੱਚ ਫਲੱਡ ਆਇਆ ਸੀ, ਪਾਣੀ ਆਇਆ ਸੀਗਾ ਤੇ ਉਹਦੇ ਦਿੱਤਾ ਕਿਸੇ ਨੂੰ ਕੁਛ?
ਨਾ ਜੀ, ਕੁਛ
ਇੱਕ ਰੁਪਿਆ ਨਹੀਂ ਕਿਸੇ ਨੂੰ।
ਅੱਛਾ।
ਸਾਡੀਆਂ ਟਰਾਲੀਆਂ ਭਰ ਭਰ ਕੇ ਜਾਂਦੇ ਨੇ, ਇੱਕ ਰੁਪਿਆ ਨਹੀਂ ਕਿਸੇ ਨੂੰ। ਆਹ ਬੁੜੀਆਂ ਨੂੰ ਪੁੱਛ ਲਓ ਸ਼ੱਕ ਦੀ ਕਿਸੇ ਤੋਂ, ਇੱਕ ਰੁਪਿਆ ਵੀ ਨਹੀਂ ਕਿਸੇ ਨੂੰ ਦਿੱਤਾ, ਇੱਕ ਰੁਪਿਆ ਵੀ।
ਇੱਥੋਂ ਲੋਕ ਸਾਡੇ ਪਿੰਡਾਂ ਦੇ ਜਾ ਜਾ ਕੇ ਫਲੱਡ ਵਿਚਾਰੇ ਬੰਦ ਕਰ ਕਰਦੇ ਰਹੇ ਜਾ ਕੇ, ਬੁੜੀਆਂ ਕੀ ਬੰਦੇ ਕੀ, ਇੱਥੋਂ ਜਾ ਜਾ ਕੇ ਲੋਕ ਬਚਾਏ ਫਲੱਡ ਦੇ ਜਾਂਦੇ, ਪਰ ਇਹਨਾਂ ਨੇ ਚਵਾਨੀ ਨਹੀਂ ਦਿੱਤੀ।
ਹੂੰ।
ਮਾਂ ਦੇ ਪੁੱਤਾਂ ਨੇ ਗੇੜਾ ਵੀ ਨਹੀਂ
ਹਰਸਿਮਰਤ
ਉਹ ਦੇ ਗਈ ਸੀ।
ਇਹ ਗਏ ਆਈ ਹੈ ਜੀ ਵਿਚਾਰੀ, ਇਹਨੇ ਹਾਰਾ ਨਾਰਾ ਮਾਰਿਆ, ਬਹੁਤ ਕੁਝ ਕੀਤਾ, ਪਰ ਇਹਨਾਂ ਨੇ ਤਾਂ ਪੁੱਛਿਆ ਵੀ ਨਹੀਂ ਆ ਕੇ ਸਾਨੂੰ ਵੀ ਬਚੇ ਹੋ ਕੇ ਜਿਉਂਦੇ ਆ ਕਿ ਮਰੇ।
ਫਿਰ ਸੁਖਬੀਰ ਬਾਦਲ
ਹੂੰ।